ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਅਤੇ ਮੈਂ ਵੀ ਪਰਮਾਤਮਾ ਦੀ ਕਿਰਪਾ ਨਾਲ ਰਾਜੀ ਖੁਸ਼ੀ ਤੰਦਰੁਸਤ ਤੁਹਾਡੇ ਅੱਗੇ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਸ ਗੀਤ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਨਾ, ਬਹੁਤ ਤੁਹਾਨੂੰ ਆਨੰਦ ਆਊਗਾ ਔਰ ਤੁਸੀਂ ਇਹਨੂੰ ਜ਼ਰੂਰ, ਮੈਨੂੰ ਉਮੀਦ ਹੈ ਤੁਸੀਂ ਵੀ ਇਹਨੂੰ ਜ਼ਰੂਰ ਗੁਣਗੁਣਾਉਂਦੇ ਰਹੋਗੇ। ਬਹੁਤ ਹੀ ਪਿਆਰਾ ਜਿਹਾ ਗੀਤ ਹੈ ਇਹ। ਅਤੇ ਪਹਿਲਾਂ ਇਹਦੇ ਮੂਹਰੇ ਸ਼ੇਅਰ ਬੋਲੋ, ਸ਼ੇਅਰ ਦੇ ਮਗਰੋਂ ਨਾਲ ਦੀ ਨਾਲ ਫਿਰ ਉਹ ਗੀਤ ਸ਼ੁਰੂ ਹੋ ਜਾਂਦਾ ਹੈ ਨਾ। ਅਤੇ ਨਾਲੇ ਸ਼ੇਅਰ ਸੁਣੋ ਇਸ ਗੀਤ ਦੇ ਵਿੱਚ, ਨਾਲੇ ਗੀਤ ਸੁਣੋ। ਅਤੇ ਹੁਣ ਵਿਆਖਿਆ ਨਹੀਂ ਕਰਦੀ, ਤੁਸੀਂ ਆਪੇ ਹੀ ਵਿਆਖਿਆ ਕਰਿਓ ਇਸ ਗੀਤ ਦੀ। ਅਤੇ ਜਿਹੜਾ ਨੁਕਤਾ ਪਾਉ, ਇਹ ਤਰਨ ਤਾਰਨ ਦੇ ਜ਼ਿਲ੍ਹਾ ਗੁਰਦਾਸਪੁਰ, ਸ਼ਾਇਦ ਪਤਾ ਨਹੀਂ ਕਿੱਥੋਂ ਇੱਕ ਭੈਣ ਨੇ ਮੈਨੂੰ ਕੱਲ੍ਹ ਹੀ ਫੋਨ ਕਰਿਆ ਸੀ। ਉਹ ਕਹਿੰਦੀ ਫੁਲਵੈਰੀ ਬਾਰੇ ਜ਼ਰੂਰ ਦੱਸਿਓ। ਮੈਂ ਕਿਹਾ ਮੇਰਾ ਨੁਕਤਾ ਪਾਇਆ ਹੋਇਆ, ਅਤੇ ਚਲੋ ਹੁਣ ਮੈਂ ਇਸ ਤੋਂ ਬਾਅਦ ਫਿਰ ਇਹ ਨੁਕਤਾ ਪਾਉਂਗੀ। ਉਹ ਭੈਣ ਜੇ ਸੁਣਦੀ ਹੋਊ ਤਾਂ ਜ਼ਰੂਰ ਨੋਟ ਕਰ ਲੂਗੀ, ਹੈ ਨਾ। ਤੁਸੀਂ ਵੀ ਕਰ ਲਓ ਅਤੇ ਆਪਦੀ ਕਾਪੀ ਪੈਨਸਲ ਲੈ ਕੇ ਬੈਠ ਜਿਓ। ਅਤੇ ਲਓ ਆ ਜਾਓ ਫਿਰ ਇਸੇ ਪਿਆਰੇ ਜਿਹੇ ਲੋਕ ਵੱਲ ਲਾਈਏ ਆਪਾਂ ਰੌਣਕਾਂ, ਗਾਈਏ ਇਸ ਗੀਤ ਨੂੰ, ਹੈ ਨਾ। ਅਤੇ ਆ ਜਾਓ ਫਿਰ ਮੇਰੇ ਨਾਲ। ਓਏ ਸੁੱਖ ਵੀਰਾਂ ਦੀ ਮੰਗਦੀਆਂ ਰਹਿਣ ਸਦਾ, ਲੰਮੀ ਉਮਰ ਲਈ ਕਰਨ ਦੁਆ ਭੈਣਾਂ। ਭੈਣਾਂ ਬਾਝ ਨਾ ਘਰ ਵਿੱਚ ਰੌਣਕਾਂ ਨੇ, ਲੈਣ ਵੀਰਾਂ ਦੇ ਸਾਹ ਵਿੱਚ ਸਾਹ ਭੈਣਾਂ। ਮਹਿੰਦੀ ਨੀ ਸੁਣ ਮਹਿੰਦੀ, ਜਾਨ ਭੈਣਾਂ ਦੀ ਵੀਰਾਂ ਦੇ ਵਿੱਚ ਰਹਿੰਦੀ। ਮਹਿੰਦੀ ਨੀ ਸੁਣ ਮਹਿੰਦੀ, ਜਾਨ ਭੈਣਾਂ ਦੀ ਵੀਰਾਂ ਦੇ ਵਿੱਚ ਰਹਿੰਦੀ। ਉਹ ਖੁਸ਼ੀਆਂ ਵੀਰਾਂ ਲਈ ਵੰਡ ਕੇ, ਹੰਝੂ ਲੈ ਕੇ ਡੋਲੀ ਦੇ ਵਿੱਚ ਬਹਿੰਦੀ। ਮਹਿੰਦੀ ਨੀ ਸੁਣ ਮਹਿੰਦੀ, ਜਾਨ ਭੈਣਾਂ ਦੀ ਵੀਰਾਂ ਦੇ ਵਿੱਚ ਰਹਿੰਦੀ। ਵੀਰਾਂ ਨਾਲ ਸਰਦਾਰੀਆਂ ਸੌਂਦੀਆਂ ਨੇ, ਵੀਰਾਂ ਬਿਨਾਂ ਨਾ ਲੈਂਦਾ ਸਾਰ ਕੋਈ। ਜਦ ਆਉਣ ਮੁਸੀਬਤਾਂ ਪਾਉਣ ਘੇਰਾ, ਵੀਰਾਂ ਬਿਨਾਂ ਨਾ ਬਣਦਾ ਹਥਿਆਰ ਕੋਈ। ਮੋਰਾ ਵੇ ਸੁਣ ਮੋਰਾ, ਮੋਰਾ ਵੇ ਸੁਣ ਮੋਰਾ, ਐਸਾ ਵੱਜੇ ਨਾ ਕਿਸੇ ਦੇ ਨਾਲ ਲੋੜਾ। ਮੋਰਾ ਵੇ ਸੁਣ ਮੋਰਾ, ਐਸਾ ਵੱਜੇ ਨਾ ਕਿਸੇ ਦੇ ਨਾਲ ਲੋੜਾ। ਵੀਰਾਂ ਨਾਲ ਜਹਾਨ ਵਸਦਾ, ਲੱਕ ਤੋੜ ਜਾਂਦਾ ਵੀਰਾਂ ਦਾ ਵਿਛੋੜਾ। ਮੋਰਾ ਵੇ ਸੁਣ ਮੋਰਾ, ਐਸਾ ਵੱਜੇ ਨਾ ਕਿਸੇ ਦੇ ਨਾਲ ਲੋੜਾ। ਕਾਵਾਂ ਵੇ ਸੁਣ ਕਾਵਾਂ, ਕਦੇ ਲੱਗਣ ਨਾ ਤੱਤੀਆਂ ਹਵਾਵਾਂ। ਕਾਵਾਂ ਵੇ ਸੁਣ ਕਾਵਾਂ, ਕਦੇ ਲੱਗਣ ਨਾ ਤੱਤੀਆਂ ਹਵਾਵਾਂ। ਓਏ ਮਾਪਿਆਂ ਦੀ ਬੁੱਝ ਬੱਚਿਆਂ ਦੀ ਬੁੱਝ ਲੈਂਦੀਆਂ, ਸਦਾ ਰਹਿਣ ਜਿਉਂਦੀਆਂ ਮਾਵਾਂ। ਕਾਵਾਂ ਓ ਸੁਣ ਕਾਵਾਂ, ਕਦੇ ਲੱਗਣ ਨਾ ਤੱਤੀਆਂ ਹਵਾਵਾਂ। ਕਾਵਾਂ ਵੇ ਸੁਣ ਕਾਵਾਂ, ਕਦੇ ਲੱਗਣ ਨਾ ਤੱਤੀਆਂ ਹਵਾਵਾਂ। ਹੋਰ ਰਿਸ਼ਤਿਆਂ ਕੋਲੋਂ ਜੋ ਮਿਲਦੀਆਂ ਨਾ, ਬਈ ਉਹਨਾਂ ਖੁਸ਼ੀਆਂ ਦਾ ਦੂਜਾ ਨਾਂ ਬਾਪੂ। ਟੁੱਟ ਪੈਂਦਾ ਪਹਾੜ ਮੁਸੀਬਤਾਂ ਦਾ, ਉੱਠਦੀ ਸਿਰ ਤੋਂ ਜਦੋਂ ਬੋਹੜ ਦੀ ਛਾਂ ਬਾਪੂ। ਤਾਰਾ ਵੇ ਸੁਣ ਤਾਰਾ, ਹਰ ਸੁੱਖ ਕਰ ਜਾਂਦਾ ਏ ਕਿਨਾਰਾ। ਤਾਰਾ ਵੇ ਸੁਣ ਤਾਰਾ, ਹਰ ਸੁੱਖ ਕਰ ਜਾਂਦਾ ਏ ਕਿਨਾਰਾ। ਹੱਥ ਦੇ ਕੇ ਰੱਖੀਂ ਮਾਲਕਾ, ਖੁੱਸੇ ਕਿਸੇ ਤੋਂ ਨਾ ਬਾਪੂ ਦਾ ਸਹਾਰਾ। ਤਾਰਾ ਵੇ ਸੁਣ ਤਾਰਾ, ਹਰ ਸੁੱਖ ਕਰ ਜਾਂਦਾ ਏ ਕਿਨਾਰਾ। ਰਿਸ਼ਤੇ ਲਹੂ ਦੇ ਕਦੇ ਵੀ ਭੁੱਲਦੇ ਨਾ ਕਿਸੇ ਨੂੰ, ਕਦੇ ਰੁੱਸਿਆਂ ਖਾਖ ਨਾ ਹੋਣ ਰਿਸ਼ਤੇ। ਰਿਸ਼ਤੇ ਲਹੂ ਦੇ ਕਦੇ ਵੀ ਨਾ ਭੁੱਲ ਹੁੰਦੇ, ਕਦੇ ਰੁੱਸਿਆਂ ਖਾਖ ਨਾ ਹੋਣ ਰਿਸ਼ਤੇ। ਝੰਜੀਆਂ ਵਾਲਾ ਕਰੇ ਇਬਾਦਤਾਂ ਜੀ, ਰਹਿਣ ਵਸਦੇ ਸਦਾ ਜਿਉਣ ਰਿਸ਼ਤੇ। ਮਾਲਾ ਨੀ ਸੁਣ ਮਾਲਾ, ਦੇਵੀਂ ਸਭ ਨੂੰ ਸੁਨੇਹਾ ਖੁਸ਼ੀ ਵਾਲਾ। ਮਾਲਾ ਨੀ ਸੁਣ ਮਾਲਾ, ਦੇਵੀਂ ਸਭ ਨੂੰ ਸੁਨੇਹਾ ਖੁਸ਼ੀ ਵਾਲਾ। ਬਈ ਦੁੱਖ ਸਾਰਾ ਆਪਦਿਆਂ ਦਾ ਚੜ੍ਹੇ ਕਦੇ ਨਾ ਕਿਸੇ ਦਾ ਦਿਨ ਮਾੜਾ, ਦੁੱਖ ਸਾ ਬੁਰਾ ਆਪਦਿਆਂ ਦਾ ਕਦੇ ਚੜ੍ਹੇ ਨਾ ਕਿਸੇ ਲਈ ਦਿਨ ਕਾਲਾ। ਮਾਲਾ ਨੀ ਸੁਣ ਮਾਲਾ, ਦੇਵੀਂ ਸਭ ਨੂੰ ਸੁਨੇਹਾ ਸੁੱਖ ਵਾਲਾ। ਮਾਲਾ ਨੀ ਸੁਣ ਮਾਲਾ, ਦੇਵੀਂ ਸਭ ਨੂੰ ਸੁਨੇਹਾ ਖੁਸ਼ੀ ਵਾਲਾ। ਓਏ ਸੁੱਖ ਵੀਰਾਂ ਦੀ ਮੰਗਦੀਆਂ ਰਹਿਣ ਸਦਾ, ਬਈ ਲੰਮੀ ਉਮਰ ਲਈ ਕਰਨ ਦੁਆ ਭੈਣਾਂ। ਭੈਣਾਂ ਬਾਝ ਨਾ ਘਰ ਵਿੱਚ ਰੌਣਕਾਂ ਨੇ, ਲੈਣ ਵੀਰਾਂ ਦੇ ਸਾਹ ਵਿੱਚ ਸਾਹ ਭੈਣਾਂ। ਮਹਿੰਦੀ ਨੀ ਸੁਣ ਮਹਿੰਦੀ, ਜਾਨ ਭੈਣਾਂ ਦੀ ਵੀਰਾਂ ਦੇ ਵਿੱਚ ਰਹਿੰਦੀ। ਮਹਿੰਦੀ ਨੀ ਸੁਣ ਮਹਿੰਦੀ, ਜਾਨ ਭੈਣਾਂ ਦੀ ਵੀਰਾਂ ਦੇ ਵਿੱਚ ਰਹਿੰਦੀ। ਉਹ ਖੁਸ਼ੀਆਂ ਵੀਰਾਂ ਲਈ ਵੰਡ ਕੇ, ਹੰਝੂ ਲੈ ਕੇ ਡੋਲੀ ਦੇ ਵਿੱਚ ਬਹਿੰਦੀ। ਮਹਿੰਦੀ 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 ਨੀ ਸੁਣ ਮਹਿੰਦੀ, ਜਾਨ ਭੈਣਾਂ ਦੀ ਵੀਰਾਂ ਦੇ ਵਿੱਚ ਰਹਿੰਦੀ। ਲਓ ਜੀ, ਗੀਤ ਹੋਇਆ ਪੂਰਾ। ਥੋੜ੍ਹਾ ਥੋੜ੍ਹਾ ਵਿੱਚ ਰੁਕ ਜਾਂਦੀ ਹਾਂ। ਅਤੇ ਮੈਨੂੰ ਬਹੁਤ ਪਿਆਰਾ ਲੱਗਿਆ ਇਹ ਗੀਤ, ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਪਿਆਰਾ ਲੱਗਿਆ ਹੋਣਾ, ਹੈ ਨਾ? ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ। ਅਤੇ ਇਹ ਇੱਕ ਭੈਣ ਨੇ ਮੈਨੂੰ ਪੁੱਛਿਆ, ਮੈਂ ਨਾਂ ਭੁੱਲ ਜਾਂਦੀ ਹਾਂ, ਅਤੇ ਪਰਸੋਂ ਪੁੱਛਿਆ ਸੀ ਉਹਨੇ ਮੈਨੂੰ ਵੀ ਫੁਲਵੈਰੀ ਦਾ ਜੀ ਇੰਤਜ਼ਾਮ ਦੱਸੋ ਕੋਈ। ਇਹ ਫੁਲਵੈਰੀ ਮੈਂ ਨਾ ਦਾਰੁਲ ਸ਼ਿਫਾ ਇੱਕ ਮੇਰੇ ਹੱਥ ਲੱਗੀ ਸੀ ਬੁੱਕ, ਅਤੇ ਉਹਦੇ ਵਿੱਚੋਂ ਲਿਆ ਸੀ। ਇਹ ਭੈਣਾਂ ਨੇ ਵਰਤ ਕੇ ਵੀ ਦੇਖ ਲਿਆ ਵੀ ਠੀਕ ਹੋਇਆ ਅਤੇ ਮਤਲਬ ਉਹਨਾਂ ਨੂੰ ਰਾਹਤ ਮਿਲੀ। ਤੁਸੀਂ ਪੰਸਾਰੀ ਦੁਕਾਨ 'ਤੇ ਜਾਇਓ ਅਤੇ ਬਾਬਚੀ ਲਿਆਇਓ 20-30 ਰੁਪਇਆਂ ਦੀ, ਜਿੰਨੀ ਵੀ ਉਹ ਦੇਣਗੇ, ਪਹਿਲਾਂ ਤਾਂ ਥੋੜ੍ਹੀ ਲੈ ਆਇਓ, ਹੈ ਨਾ। ਉਹ ਲਿਆ ਕੇ ਅਤੇ ਫਿਰ ਤੁਸੀਂ ਉਹਨੂੰ ਬਾਬਚੀ ਨੂੰ ਖੱਟੀ ਲੱਸੀ ਦੇ ਵਿੱਚ ਮੇਲ ਲੈਣਾ, ਉਹਦਾ ਘੋਲ ਬਣਾ ਲੈਣਾ। ਅਤੇ ਫਿਰ ਤੁਸੀਂ ਉਹ ਜਿੱਥੇ ਹੱਥਾਂ 'ਤੇ ਆ, ਉਹ ਕੁੜੀ ਕਹਿੰਦੀ ਸੀ ਉਹਦੇ ਹੱਥਾਂ 'ਤੇ ਆ, ਕਿਸੇ ਦੇ ਮੂੰਹ 'ਤੇ, ਜਿੱਥੇ ਵੀ ਕਿਤੇ ਹੈਗੀ ਆ, ਉੱਥੇ ਉਹਦਾ ਲੇਪ ਕਰੋ, ਹੈ ਨਾ। ਇਹ ਕਹਿੰਦੇ ਜਿਹੜਾ ਲੇਪ ਹੈ ਸਭ ਕੁਸ਼ਟ ਨੂੰ ਦੂਰ ਕਰਦਾ, ਕਿਹਾ ਜਾ ਵੀ ਇਹ ਕੁਸ਼ਟ ਰੋਗ ਹੀ ਹੁੰਦਾ ਇਹਨੂੰ ਕਹਿੰਦੇ ਨੇ, ਉਹ ਸਾਰਾ ਇਹ ਠੀਕ ਹੋ ਜਾਊਗਾ। ਅਤੇ ਤੁਸੀਂ 5-7 ਦਿਨ ਲਾਓਗੇ, ਹੋਰ ਵੱਧ ਦੇਖੋ ਕਿੰਨੇ ਦਿਨਾਂ 'ਚ ਤੁਹਾਨੂੰ ਆਰਾਮ ਆਉਂਦਾ, ਫਰਕ ਪੈਣਾ ਤਾਂ ਸ਼ੁਰੂ ਹੋ ਜਾਊਗਾ ਨਾ 5-4 ਦਿਨਾਂ 'ਚ ਹੀ। ਅਤੇ ਤੁਸੀਂ ਇਹਦਾ ਲੇਪ ਕਰੋ, ਕੋਈ ਬਾਹਲਾ ਮੁੱਲ ਨਹੀਂ ਲੱਗਦਾ, ਕਰਕੇ ਦੇਖ ਲਿਓ ਅਤੇ ਪਰਮਾਤਮਾ ਭਲੀ ਕਰੂ। ਜੇ ਕਿਸੇ ਦੇ ਹੋਰ ਹੋਊ, ਹੋਰ ਨੂੰ ਵੀ ਦੱਸੋ। ਕਾਪੀ 'ਤੇ ਜ਼ਰੂਰ ਲਿਖ ਕੇ ਰੱਖ ਲਿਓ, ਵਾਰ ਵਾਰ ਫਿਰ ਮੈਨੂੰ ਫੋਨ ਨਾ ਕਰਿਆ ਕਰੋ, ਕਿਉਂ ਫਿਰ ਮੈਨੂੰ ਡਾਇਰੀਆਂ ਫਰੋਲਣੀਆਂ ਪੈਂਦੀਆਂ, ਮੈਂ ਆਪ ਭੁੱਲ ਜਾਂਦੀ ਇੰਨੇ ਨੁਕਤੇ ਪਾਉਂਦੀ ਹਾਂ, ਹੈ ਨਾ। ਮੈਂ ਆਪਦੀਆਂ ਡਾਇਰੀਆਂ 'ਚ ਲਿਖਿਆ ਹੋਇਆ, ਉੱਥੋਂ ਦੇਖ ਕੇ ਮੈਂ ਤੁਹਾਨੂੰ ਪਾ ਦਿੰਦੀ ਹਾਂ। ਅਤੇ ਜਿਹਨੂੰ ਲੋੜ ਹੈ ਇਹਨੂੰ ਵਰਤ ਕੇ ਦੇਖ ਲਓ।
ਕਿ ਲੜ ਬਖਤਾਵਰਾਂ ਦੇ ਲਾਈ ਅੱਗੇ ਤੇਰੇ ਭਾਗ ਬੱਚੀਏ, ਤੇ ਪਰਮਾਤਮਾ ਕਰੂ ਇਹ ਤੁਹਾਡਾ ਰੋਗ ਦੂਰ ਹੋ ਜਾਊਗਾ। ਤੇ ਲਓ, ਹੁਣ ਦਿਓ ਮੈਨੂੰ ਛੁੱਟੀਆਂ। ਕੱਲ੍ਹ ਨੂੰ ਆਪਾਂ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।